ਲਓ ਜੀ ਮਿੱਤਰੋ, ਅੱਜ ਦੀ ਵਲੋਗ ਦੀ ਕਰਦੇ ਹਾਂ ਸ਼ੁਰੂਆਤ। ਤੇ ਆਪਣੇ ਆਹ ਛੱਡਤੇ ਆਪਾਂ ਖੁੱਲ੍ਹੇ ਚੂਚੇ ਆਪਣੇ ਵੱਡੇ, ਚੂਰੀ ਇਹਨਾਂ ਨੂੰ ਪਾਈ ਹੋਈ ਹੈ। ਇੱਧਰ ਵੀ ਆਪਾਂ ਫੀਡ ਪਾਈ ਹੋਈ ਹੈ ਇਹਨਾਂ ਨੂੰ। ਇਹ ਵੀ ਵੱਡੇ ਚੂਚੇ ਹੋ ਗਏ ਹੁਣ ਤਾਂ ਕਾਫੀ। ਬਾਕੀ ਉੱਧਰ ਫਿਰਦੇ ਆ ਸਾਰੇ, ਇਹ ਵੀ ਠੀਕ ਠਾਕ ਨੇ ਮਿੱਤਰੋ। ਕੁਛ ਉਹ ਅੰਦਰ ਫਿਰਦੇ ਆ ਦਰਵਾਜ਼ੇ ਦੇ ਵਿੱਚ, ਉਹ ਵੇਖੋ। ਇਹ ਵੀ ਆਪਾਂ ਹੁਣ ਇੱਕ ਦੋ ਦਿਨਾਂ ਤੱਕ ਵੇਚ ਦੇਵਾਂਗੇ ਆਹ ਵਾਲੇ ਚੂਚੇ, ਕਿਉਂਕਿ ਕਿਸੇ ਨੇ ਲੈਣੇ ਹੈਗੇ ਆ ਇਹ। ਉਹ ਵੀ ਆਪਣਾ ਕੋਈ ਯਾਰ ਬੇਲੀ ਭਰਾ ਆ, ਉਹ ਕਹਿੰਦਾ ਵੀ ਆਪਾਂ ਨੂੰ 1.5 ਕੁ ਮਹੀਨੇ ਦੇ ਚੂਚੇ ਚਾਹੀਦੇ ਆ, ਕਹਿੰਦਾ ਛੋਟੇ ਮੇਰੇ ਕੋਲੋਂ ਬਚਦੇ ਨਹੀਂ ਗੇ, ਅਤੇ ਇਸ ਲਈ ਕਹਿੰਦਾ ਵੀ ਆਪਾਂ ਨੂੰ ਵੱਡੇ ਚੂਚੇ ਦੇ ਯਾਰ ਥੋੜ੍ਹੇ ਜਿਹੇ। ਮੈਂ ਕਿਹਾ ਕਿ ਚੱਲ ਕੋਈ ਗੱਲਬਾਤ ਨਹੀਂ ਵੀਰੇ, ਆਪਾਂ ਕਰ ਲਾਂਗੇ ਸੈਟਿੰਗ, ਜਿਹੜਾ ਰੇਟ ਚੱਲਦਾ ਹੋਇਆ ਆਪਾਂ ਤੈਨੂੰ ਦੇ ਉਸ ਰੇਟ ਤੋਂ 10 ਰੁਪਈਏ ਘੱਟ ਹੀ ਦੇਵਾਂਗੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਭਰਾ, ਲੈ ਜੀ। ਉਹ ਅੱਜ ਲੈ ਜਾਵੇ ਜਾਂ ਕੱਲ੍ਹ ਲੈ ਜੂਗਾ। 15 ਚੂਚੇ ਮੰਗੇ ਆ ਵੱਡੇ ਇਹਨਾਂ 'ਚੋਂ। ਮੈਂ ਕਿਹਾ ਵੀਰੇ ਆ ਜੀ, ਜਿਹੜਾ ਤੇਰਾ ਦਿਲ ਕਰੇ ਉਹ ਲੈ ਜੀ। ਇੱਧਰ ਇਹ ਨੇ ਮਿੱਤਰੋ ਆਪਣੇ ਵੱਡੇ ਮੁਰਗੇ ਸਾਰੇ, ਮੁਰਗੀਆਂ ਬੈਠੀਆਂ ਮਿੱਟੀ 'ਚ ਖੇਡੀ ਜਾਂਦੀਆਂ। ਆਹ ਆਪਣਾ ਵੱਡਾ ਮੁਰਗਾ, ਕੁਛ ਉੱਧਰ ਮੁਰਗੀਆਂ ਫਿਰੀ ਜਾਂਦੀਆਂ ਵੱਡੀਆਂ। ਆਹ ਵੀ ਵੱਡੇ ਮੁਰਗੇ, ਉਹ ਅਸੀਲ ਮੁਰਗਾ ਆਪਣਾ, ਮੁਰਗੀਆਂ। ਇੱਕ ਆਹ ਮੁਰਗਾ ਫਿਰਦਾ ਇੱਧਰ। ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ, ਜਾਂ ਮੌਕੇ ਦੀ ਰਿਪੋਰਟ ਹੈ ਇਹ ਵੀ ਸਾਰੇ। ਇਹ ਵੀ ਠੀਕ ਹੈ। ਇਹ ਆਪਣਾ ਟੌਮ ਐਂਡ ਜੈਰੀ ਰੋਟੀ ਦੀ ਤਲਾਸ਼ 'ਚ ਫਿਰ ਰਿਹਾ, ਚੱਲਿਆ ਉੱਧਰ ਰੋਟੀ ਖਾਣ। ਉਸ ਤੋਂ ਬਾਅਦ ਉੱਧਰੋਂ ਖਾ ਕੇ ਆਊਗਾ, ਫਿਰ ਖਾ ਕੇ ਤੇ ਉੱਧਰੋਂ ਫਿਰ ਮੇਰੇ ਕੋਲੇ ਆ ਜਾਊਗਾ। ਆਇਆ, ਚੱਲ ਉਹ ਲੈ ਗਿਆ ਰੋਟੀ, ਆਇਆ। ਉੱਥੇ ਰੱਖ ਕੇ ਫੇਰ ਆ ਜਾਊਗਾ। ਲੈ ਗਿਆ ਰੋਟੀ। ਇਹ ਨੇ ਆਪਣੇ ਸਭ ਤੋਂ ਛੋਟੇ ਚੂਚੇ ਮਿੱਤਰੋ, ਇਹ ਵੀ ਸਾਰੇ ਠੀਕ ਠਾਕ ਹੈ। ਸਵੇਰੇ ਮੈਂ ਚੈੱਕ ਕਰ ਲਏ ਸੀਗੇ, ਰਾਤ ਵੀ ਚੈੱਕ ਕਰ ਲਏ ਸੀਗੇ। ਇਹ ਵੀ ਠੀਕ ਹੈ ਸਾਰੇ, ਕੋਈ ਪ੍ਰੋਬਲਮ ਨਹੀਂ ਹੈਗੀ। ਬਾਕੀ ਇਕੱਠੇ ਜਿਹੇ ਹੋ ਕੇ ਬਹਿ ਜਾਂਦੇ, ਕਿਉਂਕਿ ਮੌਸਮ ਬਹੁਤ ਠੰਡਾ ਜਿਹਾ ਹੋ ਗਿਆ ਹੁਣ, ਉਹਦੇ ਕਰਕੇ ਠੰਡੇ ਜਿਹੇ ਹੋ ਕੇ ਬਹਿ ਜਾਂਦੇ ਆ। ਬਾਕੀ ਠੀਕ ਹੈ, ਉਹ ਵਾਲੀ ਗੱਲ ਨਹੀਂ, ਬਿਮਾਰੀ ਸ਼ਿਮਾਰੀ ਵਾਲੀ ਗੱਲ ਨਹੀਂ। ਫੀਡ ਖਾ ਰਹੇ ਆ ਸਾਰੇ, ਊਂ ਤਾਂ ਭੱਜੇ ਫਿਰਦੇ ਆ ਸਾਰੇ, ਠੀਕ ਹੈ। ਆਹ ਜਿਹੜੇ ਸਭ ਤੋਂ ਛੋਟੇ ਜਿਹੜੇ ਆਪਾਂ ਲੈ ਕੇ ਆਏ ਸੀ 15-20 ਚੂਚੇ, ਆਹ ਜ਼ਿਆਦਾ ਇਕੱਠੇ ਜਿਹੇ ਹੋ ਕੇ ਬਹਿ ਜਾਂਦੇ ਆ, ਬਾਕੀ ਤਾਂ ਸਾਰੇ ਠੀਕ ਹੈ।
ਠੀਕ ਹੈ ਵੈਸੇ ਤਾਂ ਸਾਰੇ, ਦਵਾਈ ਪਾਣੀ ਇਹਨਾਂ ਦਾ ਚੱਲ ਰਿਹਾ, ਫੀਡ ਇਹਨਾਂ ਨੂੰ ਪਾਈ ਹੋਈ ਹੈ, ਬਾਕੀ ਸਾਰੇ ਠੀਕ ਹੈ ਜਮਾਂ। ਪਰ ਇਹ ਇਕੱਠੇ ਜਿਹੇ ਹੋ ਕੇ ਬਹਿ ਜਾਂਦੇ ਕਿਉਂਕਿ ਛੋਟੇ ਬਾਹਲੇ ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਹੈਗਾ। ਹੈਗੀ ਤਾਂ 2-4 ਦਿਨਾਂ ਦੀ ਗੱਲ ਹੈ, ਇਹਨਾਂ ਨੂੰ ਥੋੜ੍ਹੇ ਜਿਹੇ ਵੱਡੇ ਹੋ ਜਾਣਗੇ, ਠੀਕ ਹੋ ਜਾਣਗੇ, ਸੈੱਟ ਹੋ ਜਾਣਗੇ। ਫੀਡ ਫੂਡ ਤਾਂ ਸਹੀ ਖਾਂਦੇ ਆ ਇਹ। ਹਾਂਜੀ ਮਿੱਤਰੋ, ਆਹ ਵਾਲੀ ਕਬੂਤਰੀ ਫਿਰ ਛੱਡਾਂਗੇ ਆਪਾਂ, ਜਿਹੜੀ ਆਪਾਂ ਬਾਜੀ ਤੇ ਛੱਡਣੀ ਹੈ। ਖੱਟੀ ਅੱਖ ਦੀ ਕਬੂਤਰੀ ਹੈ ਤੇ ਲਾਲ ਇਹਦਾ ਪੱਲਾ ਹੈ ਸਾਰਾ, ਲਾਲ ਪੱਲਾ। ਇਹਨੂੰ ਆਪਾਂ ਛੱਡਾਂਗੇ ਅੱਜ। ਚੱਲ ਵੀ ਉਡਾਤੀ ਆਪਾਂ, ਇਹਦੇ ਨਾਲ ਇੱਕ ਹੋਰ ਉਡਾਵਾਂਗੇ। ਆਹ ਕਬੂਤਰੀ ਆਪਾਂ ਬਾਜੀ ਛੱਡਣੀ ਹੈ। ਆਹ ਵਾਲੀ ਕਬੂਤਰੀ ਛੱਡਣੀ ਆਪਾਂ ਅੱਜ। ਆਹ ਵੀ ਖੱਟੀ ਅੱਖ ਦੀ ਕਬੂਤਰੀ ਤੇ ਲਾਲ ਇਹਦਾ ਪੁੰਜ ਹੈ, ਲਾਲ ਪੂਛ ਹੈ। ਆਹ ਵੀ ਆਪਾਂ ਛੱਡਾਂਗੇ ਹੁਣ। ਚੱਲ ਵੀ ਇਹਨੂੰ ਵੀ ਆਪਾਂ ਉਡਾਤੀ ਹੁਣ, ਦੋਵੇਂ ਕਬੂਤਰੀਆਂ ਉਡਾਤੀਆਂ। ਬਾਕੀ ਤੁਹਾਨੂੰ ਹੋਰ ਕਬੂਤਰ ਵਿਖਾਉਂਦੇ ਹੁਣ। ਆਹ ਆਪਣੇ ਕਬੂਤਰਾਂ ਦਾ ਖੁੱਡਾ ਹੈਗਾ ਤੇ ਕੱਲ੍ਹ ਦੋ ਬੱਚੇ ਉਡਾਏ ਸੀਗੇ। ਇੱਕ ਆਹ ਵਾਲਾ ਬੱਚਾ ਉਡਾਇਆ ਸੀਗਾ, ਇੱਕ ਉਹ ਬੈਠਾ ਸਾਹਮਣੇ ਕਾਲਾ ਜਿਹਾ, ਉਹ ਉਡਾਇਆ ਸੀਗਾ। ਬਾਕੀ ਆਪਣੇ ਸਾਰੇ ਕਬੂਤਰ ਠੀਕ ਠਾਕ ਆ ਮਿੱਤਰੋ, ਦਵਾਈ ਪਾਣੀ ਦੀ ਲੋੜ ਨਹੀਂ ਹੈਗੀ, ਸਭ ਠੀਕ ਐਕਟਿਵ ਹੈਗੇ ਆ ਪੂਰੇ ਬੱਚੇ ਜਾਂ ਕਬੂਤਰੀਆਂ ਸਾਰੀਆਂ। ਬਾਕੀ ਠੀਕ ਹੈ, ਦਾਣੇ ਆਪਾਂ ਇਹਨਾਂ ਨੂੰ ਬਾਅਦ 'ਚ ਪਾਵਾਂਗੇ ਕਿਉਂਕਿ ਹੁਣ ਦੋ ਕਬੂਤਰੀਆਂ ਛੱਡੀਆਂ ਹੋਈਆਂ, ਉਹ ਜਦੋਂ ਲੈ ਜਾਣਗੇ ਉਸ ਤੋਂ ਬਾਅਦ ਇਹਨਾਂ ਨੂੰ ਦਾਣੇ ਪਾਵਾਂਗੇ। ਠੀਕ ਹੈ ਮਿੱਤਰੋ, ਬਾਕੀ ਆਪਣੇ ਕਬੂਤਰ ਸਾਰੇ ਓਕੇ ਦੀ ਰਿਪੋਰਟ ਹੈ ਸਾਰੇ। ਇੱਕ ਆਹ ਕਬੂਤਰੀ ਮਿੱਤਰੋ, ਆਹ ਵੀ ਆਪਾਂ ਹੁਣ ਛੱਡਾਂਗੇ। ਚਿੱਟੀ ਕਾਲੀ ਹੈ, ਇੱਕ ਇਹਦੀ ਚਿੱਟੀ ਅੱਖ ਹੈ, ਇੱਕ ਇਹਦੀ ਕਾਲੀ ਅੱਖ ਹੈ। ਆਹ ਇਹਦਾ ਟੂਸਾ ਗੁਲਾਬੀ ਹੈ ਬਸ ਇਕੱਲਾ। ਇਹ ਵੀ ਆਪਾਂ ਹੁਣ ਉਡਾਵਾਂਗੇ। ਉਡਾ ਦੇ ਵੀ, ਚਲੋ ਵੀ ਇਹ ਵੀ ਹੁਣ ਆਪਾਂ ਉਡਾਤੀ। ਤੇ ਦੋ ਕਬੂਤਰੀਆਂ ਆਪਣੀਆਂ ਉੱਤੇ ਹੈਗੀਆਂ ਹੀ ਐ, ਉਹ ਵੀ ਉੱਡੀ ਜਾਂਦੀਆਂ, ਉਹ ਵੀ ਤੁਹਾਨੂੰ ਵਿਖਾ ਦਿੰਦੇ ਹਾਂ ਜ਼ੂਮ ਕਰਕੇ। ਉਹ ਉੱਡੀ ਜਾਂਦੀਆਂ ਉੱਤੇ, ਬਹੁਤ ਉੱਚੀਆਂ ਹੈਗੀਆਂ। ਆਪਣੇ ਵੱਡੇ ਕਬੂਤਰਾਂ ਦਾ ਖੁੱਡਾ, ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਇਹਦੇ ਵਿੱਚੋਂ ਵੀ ਆਪਾਂ ਇੱਕ ਅੱਧਾ ਕਬੂਤਰ ਉਡਾਵਾਂਗੇ ਸ਼ਾਇਦ ਅੱਜ ਤੱਕ। ਆਹ ਵਾਲਾ ਕਬੂਤਰ ਬੈਠਾ ਸਾਹਮਣੇ, ਆਹ ਉਡਾਵਾਂਗੇ। ਬਾਕੀ ਸਾਰੇ ਠੀਕ ਠਾਕ ਨੇ ਮਿੱਤਰੋ, ਕਬੂਤਰ ਆਪਣੇ ਐਕਟਿਵ ਹੈ ਪੂਰੇ। ਆਹ ਆਪਣੇ ਮਿੱਤਰੋ ਜੋੜੇ ਵਾਲਾ ਖੁੱਡਾ, ਉਹ ਬੱਚਾ ਹੈਗਾ ਇੱਕ, ਉਹਨੂੰ ਆਪਾਂ ਛਤਰੀ ਤੇ ਬਹਾਨੇ ਹੁਣ। ਆਹ ਕਬੂਤਰ ਹੈ ਤੇ ਆਹ ਕਬੂਤਰੀ ਅੰਡੇ ਤੇ ਬੈਠੀ ਹੋਈ ਹੈ। ਆਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਤੇ ਦੋ ਬੱਚੇ ਆਪਾਂ ਹੋਰ ਉਡਾਏ ਆ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਤੇ ਦੋਵੇਂ ਬੱਚੇ, ਇੱਕ ਉਹ ਰਿਹਾ ਤੇ ਇੱਕ ਇਹਦੇ ਨਾਲ ਹੀ ਫਿਰਦਾ ਉੱਤੇ।
ਦੋਵੇਂ ਬੱਚੇ ਉਹ ਉੜਦੇ ਆ। ਆਪਾਂ ਛਤਰੀ ਤੇ ਬਹਾਇਆ ਹੋਇਆ ਕਬੂਤਰ ਵੀ ਜਾਣ ਨਾ ਇੱਧਰ ਉੱਧਰ। ਇੱਕ ਆਹ ਉੜਦੇ ਜੀ, ਇਹ ਦੋਨੇ ਬੱਚੇ ਆ ਰਹੇ ਦੋਨੋਂ ਭਰਾ।